ਨਹੀਂ, ਚਾਹ ਵਾਕਈ ਤੇਰੇ ਨਾਲ ਬਹਿ ਕੇ ਪੀਣ ਦਾ ਸਵਾਦ ਆਉਂਦਾ। ਬਿਮਾਰ ਹੋ ਗਈ, ਬਿਮਾਰ? ਝੂਠ ਮਾਰਦੀ ਆ ਭਰਾਵਾ। ਭਰਾਵਾ, ਉਦੋਂ ਤੱਕ ਹੀ ਬਿਮਾਰ ਹੁੰਦੀ ਨੌਂ ਵਜੇ ਤੱਕ, ਜਦੋਂ ਬੱਸ ਲੰਘ ਜੇ ਉਦੋਂ ਬਾਅਦ ਸਹੀ ਹੋ ਜਾਂਦੀ ਏ।
ਅੱਜ ਮੈਂ ਗਿਆਰਾਂ ਵਜੇ ਤੱਕ ਬਿਮਾਰ ਆ।
ਸੌ ਸਾਰਿਆਂ ਨੂੰ ਪਹਿਲਾਂ ਅੱਗੇ ਹੋ ਗਏ। ਡੋਰੀ ਬਹੂ ਵਾਲਾ ਵੇਖਦੀ ਹੁੰਦੀ।
ਕੀ ਆ?
ਲਾਇਆ ਅੱਗ ਮੈਂ ਇਹਨੂੰ ਕਿ ਮੈਂ ਨਹੀਂ ਫਿਰ ਹਰਮਨ, ਤੂੰ ਆਪਣੇ ਉਹੀ ਕੱਢ ਲੈ ਜੇ ਤੇਲ
ਤੇਲ ਪਵਾਲਾ ਹੈ ਨਹੀਂ ਜਮਾ ਵੀ। और ये मेरी बहन है ਵੱਡੀ वाली, तो इसको मैंने पंप दिया है, आज तुम गाड़ी चलाओ, तो ये चलाएगी ਮਿੰਟ ਚ ਫੁੱਲ ਕੇ ਗੱਡੀ ਚ। ਮੰਮੀ ਕਿਤੇ ਤੂੰ ਨਾ ਸਟੀਅਰਿੰਗ ਨੂੰ ਹੱਥ ਪਾ ਲਈ ਇੱਧਰ ਪਿੱਛੇ।
ਤੇ ਕਿਉਂ, ਮੈਂ ਵੀ ਪਾ ਸਕਦੀ ਆ।
Sorry.
ਜੇ ਮੈਂ ਸਕੂਟਰੀ ਚਲਾ ਸਕਦੀ, ਜੇ ਵੀ ਆਟੋਮੈਟਿਕ ਹੀ ਆ ਵੀ ਮੈਂ ਚਲਾ ਸਕਦੀ ਆ।
ਐਡੀ ਵੀ ਆਟੋਮੈਟਿਕ ਕੰਧਾਂ ਨਾਲ ਆਟੋਮੈਟਿਕ ਲੱਗ ਜਾਂਦੀਆਂ ਹੁੰਦੀਆਂ ਤੇਰੇ ਵਰਗੀ। ਆ ਬੀਬੀ ਨੇ ਕੁਛ ਨਾ ਕੁਛ ਲੱਤ ਬਾਂਹ ਮਾਰੀ ਆ ਤੇ ਡੇਕੀ ਬੰਦ ਕਰਤੇ ਅੱਜ।
ਕਿਹੜੀ ਬੀਬੀ ਨੇ ਲੱਤ ਬਾਂਹ ਮਾਰੀ ਆ, ਦੱਸੀ ਮੈਨੂੰ।
ਮਗਰ ਤੂੰ ਬੈਠੀ। ਬਹੁਤ ਹਾਈਵੇ, ਮਤਲਬ ਹੈਵੀ ਡਰਾਈਵਰ ਭਾਏ ਹੋਏ ਨੇ ਗੱਡੀ ਦੇ ਉੱਤੇ ਹੈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਨਹੀਂ, ਚਾਹ ਵਾਕਈ ਤੇਰੇ ਨਾਲ ਬਹਿ ਕੇ ਪੀਣ ਦਾ ਸਵਾਦ ਆਉਂਦਾ। ਹਾਂ।
ਕਿੰਨੇ ਟਾਈਮ ਬਾਅਦ ਪੀਣ ਲੱਗਿਆ?
ਪਤਾ ਨਹੀਂ। ਬਿਮਾਰ ਹੋ ਗਈ, ਬਿਮਾਰ? ਝੂਠ ਮਾਰਦੀ ਆ ਭਰਾਵਾ। ਭਰਾਵਾ, ਉਦੋਂ ਤੱਕ ਹੀ ਬਿਮਾਰ ਹੁੰਦੀ ਨੌਂ ਵਜੇ ਤੱਕ, ਜਦੋਂ ਬੱਸ ਲੰਘ ਜੇ ਉਦੋਂ ਬਾਅਦ ਸਹੀ ਹੋ ਜਾਂਦੀ ਏ।
ਅੱਜ ਮੈਂ ਗਿਆਰਾਂ ਵਜੇ ਤੱਕ ਬਿਮਾਰ ਆ।
ਸੌ ਖਾਏ ਨੂੰ ਕਹੇ ਹੁਣੇ ਫੋਨ ਨਹੀਂ ਚਲਾਉਂਦੇ ਆ। ਹੁਣੇ ਇੱਥੇ ਟੀਵੀ ਲੱਗ ਜੇ ਨਾ, ਇਹਨੇ ਟੀਵੀ ਵੇਖਣਾ ਸਾਰਿਆਂ ਨੂੰ ਪਹਿਲਾਂ। ਅੱਗੇ ਹੋ ਗਏ। ਡੋਰੀ ਬਹੂ ਵਾਲਾ ਵੇਖਦੀ ਹੁੰਦੀ ਸੀਰੀਅਲ, ਮੈਨੂੰ ਪਤਾ ਤੇਰਾ। ਮਾਰਦੀ ਗੱਲਾਂ ਮੇਰੇ ਅੱਗੇ। ਨਾਨੀ ਜੀ ਵੇਂਦੀ ਤੇ ਤੂੰ ਨਹੀਂ ਵੇਂਦੀ ਨਾਲ।
ਮੇਰਾ ਸਿਰ ਦੁਖਦਾ ਕਰੇ।
ਐਵੇਂ ਭਾਜੋ ਇੱਥੇ ਮੁੱਕੀਆਂ ਨਾ ਖਾ ਲਈ ਕਿਤੇ, ਲੱਥੇ ਖਾਂਦੀ ਜਾਏਗੀ। ਹੱਟ।
ਤੂੰ ਤਾਂ ਛੁੱਟੀ ਮਾਰ ਲਈ ਨਾ, ਤੈਨੂੰ ਕੀ ਆ? ਭਾਵੇਂ ਸਕੂਲ ਚੱਲੇ ਬੰਦ ਹੋਵੇ, ਤੈਨੂੰ ਕੀ ਪ੍ਰੋਬਲਮ ਇਹਦੇ ਨਾਲ?
ਉਹਦਾ ਸਾਹ ਤਾਂ ਨਿਕਲਦਾ ਨਹੀਂ ਪਿਆ ਵੇ।
ਬੋਲ ਕੇ ਵਿਖਾਈ।
ਮੂੰਹ ਥਾਣੀ ਤਾਂ ਸਾਹ ਲੈਂਦੀ ਪਈ ਆ।
ਬੋਲ ਕੇ ਵਿਖਾਈ, ਕੁਛ ਤਾਂ ਬੋਲ ਕੇ ਵਿਖਾ। ਹਾਂ, ਬੋਲੀ ਜਾਂਦੀ ਅੱਜ ਐ। ਭਲਵਾਨ ਸਾਹਿਬ ਅੱਜ ਬੈਠੇ ਹੋਏ ਨੇ। ਗੁਰਦੀਪ, ਇਹ ਕੀ ਕਹਿਣਾ ਚਾਹੁੰਦੀ ਅੱਜ?
ਅੱਜ ਇਹਦਾ ਗਲਾ ਦੁਖ ਰਿਹਾ।
ਤੈਨੂੰ ਅੱਜ ਛੁੱਟੀ ਲੈ ਲਈ ਤਾਂ ਹੀ ਤੇ ਕੱਲ ਨੂੰ ਤੇ ਕੱਲ ਨੂੰ ਤਾਂ ਗੱਲ ਸਹੀ ਹੋ ਜਾਊਗਾ।
ਸਾਹ ਤਾਂ ਨਿਕਲਦਾ ਨਹੀਂ ਨੱਕ
ਹਾਂ, ਅੱਜ ਦਵਾਈ ਦਵਾਂਗੇ। ਕੱਲ ਨੂੰ ਸੰਡੇ ਆ, ਕੱਲ ਨੂੰ ਆਲਰੇਡੀ ਇਹਦਾ ਠੀਕ ਹੀ ਹੈ ਦਿਮਾਗ।
ਕੱਲ ਨੂੰ ਠੀਕ ਹੀ ਹੈ ਨਾ ਤੂੰ? ਪਰਸੋਂ ਚੱਲ ਜੂੰਗੀ ਸਕੂਲ?
ਹਾਂ, ਦੋ ਦਿਨਾਂ ਦਾ ਫਰਕ।
ਕੀ ਆ?
ਲਾਇਆ ਅੱਗ ਮੈਂ ਇਹਨੂੰ ਕਿ ਮੈਂ ਨਹੀਂ ਫਿਰ ਹਰਮਨ, ਤੂੰ ਆਪਣੇ ਉਹੀ ਕੱਢ ਲੈ ਜੇ ਤੇਲ
ਤੇਲ ਪਵਾਲਾ ਹੈ ਨਹੀਂ ਜਮਾ ਵੀ।
ਤੱਕ ਹੈਗਾ ਮੁੜਿਆ ਨਾ ਆਪਾਂ ਆਪਾਂ ਖਿਲਾਰ।
ये मेरी मम्मी है और ये मेरी बहन है ਵੱਡੀ वाली, तो इसको मैंने पंप दिया है, आज तुम गाड़ी चलाओ, तो ये चलाएगी। ਮਿੰਟ 'ਚ ਫੁੱਲ ਕੇ ਗੱਡੀ 'ਚ। ਮੰਮੀ ਕਿਤੇ ਤੂੰ ਨਾ ਸਟੀਅਰਿੰਗ ਨੂੰ ਹੱਥ ਪਾ ਲਈ ਇੱਧਰ ਪਿੱਛੇ।
ਤੇ ਕਿਉਂ, ਮੈਂ ਵੀ ਪਾ ਸਕਦੀ ਆ।
ਸੌਰੀ।
ਜੇ ਮੈਂ ਸਕੂਟਰੀ ਚਲਾ ਸਕਦੀ ਤੇ ਇਹ ਵੀ ਆਟੋਮੈਟਿਕ ਹੀ ਆ, ਵੀ ਮੈਂ ਚਲਾ ਸਕਦੀ ਆ।
ਐਡੀ ਵੀ ਆਟੋਮੈਟਿਕ ਕੰਧਾਂ ਨਾਲ ਆਟੋਮੈਟਿਕ ਲੱਗ ਜਾਂਦੀਆਂ ਹੁੰਦੀਆਂ ਤੇਰੇ ਵਰਗੀਆਂ ਬੀਬੀਆਂ ਤੋਂ।
ਤੇ ਲੱਗ ਜਾਵੇ, ਲੱਗਦੀ ਆ ਤੇ ਫੇਰ ਕੀ ਆ?
ਆਓ ਜੀ ਅੰਨੇ ਮਾਮਲੀ ਬੁੱਗੀ ਆ ਚੱਕ ਆ ਬਾਬਰੇ ਤੂੰ ਵੀ ਤੂੰ ਦੀ ਬਾਈ।
ਹਾਂ
ਆ ਬੀਬੀ ਨੇ ਕੁਛ ਨਾ ਕੁਛ ਲੱਤ ਬਾਂਹ ਮਾਰੀ ਆ ਤੇ ਡੇਕੀ ਬੰਦ ਕਰਤੇ ਅੱਜ।
ਕਿਹੜੇ ਮਾ ਕਿਹੜੇ
ਕਿਹੜੀ ਬੀਬੀ ਨੇ ਲੱਤ ਬਾਂਹ ਮਾਰੀ ਆ, ਦੱਸੀ ਮੈਨੂੰ?
ਕਿਹੜੇ
ਮਗਰ ਤੂੰ ਬੈਠੀ ਮੰਮੀ ਐਂਪ ਕੋਲੇ,
ਟਿੱਕ ਤੁਹਾਡਾ ਅਗਲੇ ਪਾਸੇ ਤੇ ਲੱਤਾਂ ਮੇਰੀਆਂ ਪਿਛਲੇ ਪਾਸੇ।
ਐਂਪ ਦੇ ਕੋਲੇ ਛੇੜਖਾਨੀ ਕੀਤੀ ਗਈ ਆ।
ਕਿਹੜੇ ਐਂਪ ਦੇ ਕੋਲੇ ਛੇੜਖਾਨੀ ਕੀਤੀ ਗਈ ਆ?
ਮੈਨੂੰ ਇਹ ਦੱਸ ਦੋ ਮੋੜ ਕਿੱਥੇ ਆਉਣਾ?
ਬਾਈ ਦੀਆਂ ਲੱਤਾਂ ਹੀ ਨਹੀਂ ਉੱਥੋਂ ਤੱਕ ਪਹੁੰਚਦੀਆਂ ਨਿੱਕੀਆਂ ਤੋਂ। ਬਸ ਅੰਦਾ ਰਾਮਾ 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 ਬਰਾਬਾ ਬਰਾਬਾ ਬਰਾ ਕਰਦੇ ਜਾਣਾ,
ਅਜੇ ਤਾਂ ਗਾਂਹ ਜਾਣਾ, ਸਿੱਧੀ ਚੱਲ, ਸਿੱਧੀ ਚੱਲ ਜੀ।
ਸਿੱਧੀ ਚੱਲ ਜੀ।
ਇੰਨਾ ਰੌਲਾ, ਇੰਨਾ ਰੌਲਾ, ਮੈਂ ਟੈਨਸ਼ਨ।
ਬਹੁਤ ਹਾਈਵੇ, ਮਤਲਬ ਹੈਵੀ ਡਰਾਈਵਰ ਪਾਏ ਹੋਏ ਨੇ ਗੱਡੀ ਦੇ ਉੱਤੇ, ਹੈਵੀ ਵਜਨ ਪੱਖੋਂ ਵੀ ਤੇ ਚਲਾਉਣ ਪੱਖੋਂ ਵੀ। ਗੱਡੀ ਦੇ ਉੱਤੇ ਚਾਰ ਚਾਰ ਬ੍ਰੇਕਾਂ ਐ ਮਾਰਦੇ ਐ ਐ। ਆਪਣੇ ਜਿਹਦਾ ਮਾੜਾ ਮੋਟਾ ਧੌਣ ਹਿਲਾ ਕੇ ਅਗਲਾ ਪਿੱਛੇ ਵੇਖ ਲੈਂਦਾ, ਇਹ ਨਹੀਂ ਵੇਖਦੀ, ਇਹ ਤਾਂ ਸਿੱਧਾ ਹੀ ਬਸ ਬਸ।
ਮੈਂ ਸ਼ੀਸ਼ਿਆਂ ਵਿੱਚ ਦੀ ਵੇਖਦੀ ਆ ਜਿੱਦਾਂ ਅਸੀਂ
ਵੱਡੀ ਡਰਾਈਵਰੀ ਆਸਟ੍ਰੇਲੀਆ ਨਹੀਂਗਾ, ਇਹ ਹੈਗਾ ਪੰਜਾਬ। ਇੱਥੇ ਪਤਾ ਹੀ ਨਹੀਂ ਲੱਗਦਾ ਕਿਹੜੇ ਪਾਸੋਂ ਸ਼ੀਸ਼ਾ ਚ ਬੰਦਾ ਨਹੀਂ ਹੋਣਾ ਤੇ ਤੁਹਾਡੇ ਨਾਲ ਆਣ ਕੇ ਵੱਜ ਜਾਣਾ।
ਬਾਹਰ ਨਿਕਲ ਨਿਕਲ ਕੇ ਆਏ ਤਾਂ
ਤੁਸੀਂ ਕਹਿਣਾ ਆਇਆ ਕਿੱਥੋਂ। ਇਵੇਂ ਦੇ ਆ ਇੱਥੇ ਹਾਲਾਤ, ਤੇ ਬਚ ਕੇ।
ਇੱਕ ਤੇ ਮੈਨੂੰ ਸਮਝ ਨਹੀਂ ਆਉਂਦੀ ਸੜਕ ਦੇ ਵਿਚਾਲੇ।
ਆਵੇ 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 ਲੱਗੀ।
ਪੈਰ ਵੀ ਨਿੱਕੇ ਹੀ ਆ, ਆ ਜਾਣੀ, ਆ ਜਾਣੀ।
ਆ ਜਾਣੇ, ਆ ਜਾਣੇ ਪੂਰੇ। ਇਹ ਬਹੁਤ
ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ? ਇਹ ਨਹੀਂ ਟੁੱਟ ਜਾ। ਆ ਸਹੀ ਆ, ਆ ਸਹੀ ਆ, ਆ ਸਹੀ ਆ, ਆ ਸਹੀ ਆ ਬਈ।
ਉਹ ਆ ਬਾਲੇ ਭੜਕੀਲੇ ਆ। ਸਾਰੀ ਸੌਕਸ ਹੀ ਬੜੀ ਖਤਰਨਾਕ ਦਿੱਤੀ ਏ।
ਓਏ ਨਹੀਂ ਨਹੀਂ, ਆ ਆ ਸਹੀ ਆ, ਓਏ ਆ ਸਹੀ ਆ। ਆਈ ਨੂੰ
ਸੌਕਸ ਉਹ ਵੀ ਦੇ ਦਿਓ।
ਹਾਂ, ਇਹ ਕਾ ਦੇ ਦੇ।
ਜਿਹੜਾ ਭਾਜੀ ਆ ਗੁੱਡ ਸੋਲਾ।
ਆ ਸਹੀ ਆ।
ਤੁਸੀਂ ਤੁਹਾਨੂੰ ਕੋਈ ਮੈਡਮ, ਸੌਰੀ ਸੌਰੀ ਮੈਡਮ, ਮੈਡਮ ਤੁਸੀਂ ਦਾੜੀ ਦੂੜੀ ਨਹੀਂ ਸ਼ੇਵ ਕਰਾ ਰਹੇ?
ਚੱਕ ਵੀ।
ਤੁਹਾਨੂੰ ਸਲੂਨ ਜਾਣਾ ਚਾਹੀਦਾ, ਫੁੱਲ ਬਾਡੀ ਵੈਕਸ ਕਰਾਓ
ਨਹੀਂ, ਇਹ ਪਾਪਾ ਤੇ ਗਏ ਆ ਨਾ।
ਤੁਸੀਂ। ਅੱਜ ਪਾਪਾ ਦੇ ਲੱਗੇ ਮੈਡਮ।
ਪੈਰ ਹਜੇ ਮੋਟਾ ਥੋੜਾ ਜਿਹਾ, ਹਜੇ ਵੀ, ਹਜੇ ਵੀ। ਬਈ ਇਹਦੇ ਪੈਰ ਕੀ ਆ?
ਮਰਦਾਨਾ ਜੀ।
ਇਹ ਪੈਰ ਨਹੀਂ ਬਈ, ਸਾਰਾ ਹੀ ਮਰਦਾਨਾ।
ਹੈਲੋ, ਮੇਰੀ ਗੱਲ ਸੁਣ, ਮੈਂ ਮੈਂ ਤੇਰਾ
ਆਓ ਮੈਮ।
ਆਈ ਤੇਰੇ ਬਹੁਤ ਸੋਹਣੇ ਲੱਗਦੇ ਆ।
हैं?
ਬਹੁਤ ਔਖਾ ਵੀ ਕੁੜੀਆਂ ਪਤਾ ਨਹੀਂ ਕਿਵੇਂ ਪਾ ਕੇ ਫਿਰਦੀਆਂ।
मैम, ये कलर बहुत अच्छा है।
ਸੌਰੀ, ਮੈਨੂੰ ਸੌਕਸ ਹੀ ਕੱਲੀਆਂ ਸੌਕਸ ਹੀ ਪਸੰਦ।
आप पे जच रहा है। हैं?
ਲਓ ਵੀਰ ਨੇ ਨਵੀਆਂ ਚੱਪਲਾਂ ਲਈਆਂ ਤੇ
ਤੁਸੀਂ ਮੋਚੀ ਦੇ ਮੋਚੀ ਦੇ ਸਟੋਰ ਤੇ ਆਓ, ਆਪਦੀਆਂ ਪੁਰਾਣੀਆਂ ਇੱਥੇ ਸਜਾ ਜਾਓ ਤੇ ਨਵੀਆਂ ਚੱਕ ਕੇ ਲੈ ਜਾਓ।
ਉਹਨਾਂ ਨੇ ਹੁਣ ਆਫਰ ਚੱਲਦੀ ਪਈ ਆ।
ਆਹ ਅਸੀਂ ਬਾਹਾਮਾਸ ਇੱਥੇ ਰੱਖਤੀਆਂ ਤੇ ਆਹ ਸਕੈਚਰ ਦੀਆਂ ਇਹਨਾਂ ਨੇ ਸਾਨੂੰ ਦੇਤੀਆਂ ਤੇ ਨਾਲ ਮੈਨੂੰ ਦੋ ਲੱਖ ਰੁਪਈਆ ਦੇਣ ਲੱਗੇ ਆ।
ਨਹੀਂ, ਕਿਵੇਂ ਲੱਗਿਆ ਤੁਹਾਨੂੰ ਇਹਨਾਂ ਦੀ ਉਹ ਦੇਖ ਕੇ, ਡੀਲ ਦੇਖ ਕੇ?
ਨਹੀਂ, ਦੋ ਲੱਖ ਰੁਪਏ, ਦੋ ਲੱਖ ਰੁਪਈਆ ਦੇਣ ਲੱਗੇ ਨਾਲ ਭਾਜੀ।
ਦੋ ਲੱਖ ਰੁਪਈਆ।
ਕਹਿੰਦੇ ਭਾਜੀ ਤੁਸੀਂ ਇੰਨੇ ਪਵਿੱਤਰ ਪੈਰ ਲਾ ਕੇ ਚੱਲੇ।
ਤੇ ਸਾਡੀਆਂ ਚੱਪਲਾਂ ਵੀ ਬਹੁਤ ਮਹਿੰਗੀਆਂ ਵਿਕਣੀਆਂ, ਇਹ ਤੇ ਤਾਂ ਉਹ ਬੋਲੀ ਲੱਗਣੀ ਆ।
ਹਾਂਜੀ, ਇਹ ਭਾਜੀ ਅਸੀਂ ਉਹ ਉਹ ਸਾਡੀ ਇੱਕ ਰੀਲ ਚੱਲੀ ਇਹਦੇ ਨਾਲ ਜੀ ਗਿਆਰਾਂ ਮਿਲੀਅਨ ਜੀ।
ਗਿਆਰਾਂ ਮਿਲੀਅਨ ਉਹ ਚੱਪਲਾਂ ਇਹ।
ਨਹੀਂ, ਸਾਡੇ ਦੇਸ਼ ਦੀ ਮਿੱਟੀ ਵੀ ਨਾਲ ਹੀ ਲੱਲੀ। ਨਹੀਂ, ਸਾਡੇ ਪਿੰਡ ਸਾਡੇ ਸਾਡੇ ਪਿੰਡ ਦੀ ਮਿੱਟੀ।
ਸਾਡੇ ਕੁੱਤੇ ਦੀ ਟੱਟੀ ਵੀ ਲੱਗੀ ਥੋੜੀ ਥੋੜੀ। ਹਾਂਜੀ ਸਰ, ਪਾਣੀ ਥੋੜਾ ਹੈ ਵੱਧ ਹੈਗਾ ਤੇ ਟੱਟੀ ਲਾ ਦਿਓ ਚੱਪਲ ਤੋਂ। ਇਹ ਵੀਰ ਦਾ ਮੈਂ ਨਾਂ ਲਿਖਾਉਣਾ ਇੱਥੇ, ਫਿੰਸੀ ਘਾਸ ਵਾਲੀ ਹੋ ਗਈ ਥੋੜੀ, ਉਹ ਤੋਂ ਥੱਲੇ ਲਿਖਾਉਣਾ।
ਬਈ ਜਦੋਂ ਠੀਕ ਹੋ ਗਈ ਉਦੋਂ ਲਗਾ ਲਈ।
ਗੱਗੋ ਮਤਲਬ ਤੁਸੀਂ ਕੀ ਮੁੱਲ ਰੱਖਿਆ ਕਿ ਕਿੱਥੋਂ ਤੱਕ ਆਪਾਂ ਛੱਡ ਦਾਂਗੇ ਗਾਹਕ ਨੂੰ?
ਸਵਾ ਦੋ ਲੱਖ ਤੇ ਕ੍ਰੈਡਿਟ ਕਾਰਡ ਐਕਸੈਪਟਡ ਆ ਸਾਰੇ ਬੈਂਕ।
ਰੇਟ ਸਾਰੇ ਆ ਨਾ, ਵਿਆਜ ਕਾਰਡ ਤੇ ਵੀ ਮਿਲ ਜਾਣਗੀਆਂ?
ਹਾਂਜੀ, ਬਜਾਜ ਕਾਰਡ ਤੇ ਵੀ ਦੇ ਦਾਂਗੇ, ਇੰਸਟਾਲਮੈਂਟ ਹੋ ਜਾਊਗੀ।
ਤੇ ਜਿਵੇਂ ਸਾਫ਼ ਕਰਕੇ ਦਵਾਂਗੇ ਤੇ ਟੱਟੀ ਦੇ ਨਾਲ ਹੀ ਟੱਟੀ ਆਪ ਲਾਉਣੀ ਪੈਣੀ।
ਨਹੀਂ, ਇਦਾਂ ਹੀ ਲਿਜਾਣੀਆਂ ਪੈਣੀਆਂ ਆਈਡੀ ਮੈਂਸ਼ਨ ਕਰ ਪਿਆ ਇਹਨਾਂ ਦਾ। ਆਈਡੀ ਮੈਂਸ਼ਨ ਕਰ ਕਰਤੀਆਂ ਤੇ ਫਿਰ ਸਸਤੀਆਂ ਹੋ ਜਾਣੀਆਂ ਜੀ।
ਸੱਚੀ ਇੱਥੇ ਹੀ ਲੱਗੀਆਂ ਸੀ, ਸੱਚੀ ਕੋਈ ਮਜ਼ਾਕ ਨਹੀਂ।
ਜੇ ਅਸੀਂ ਇਹਨਾਂ ਨੂੰ ਰਗੜ ਕੇ ਸਾਫ਼ ਕਰ ਦਈਏ, ਖਤਮ ਹੀ ਹੋ ਜਾਣੀਆਂ।
ਆਹ ਜ਼ਿਆਦਾ ਹੋ ਗਿਆ। ਕਿਆ ਤਰ੍ਹਾਂ
ਹਾਏ ਹੱਥਾਂ ਵੱਲ ਤੱਕਦੇ ਆ,
ਉਹ ਤੱਕਦੇ ਆ, ਤੱਕਦੇ ਨਹੀਂ ਓਏ।
ਅੱਖਾਂ ਵੱਲ ਤੱਕਦੇ ਆਏ ਸੀ ਵੇ, ਮੈਂ ਅੱਖਾਂ ਵੱਲ ਤੱਕ ਬੈਠੀ ਬੇਚੈਨ ਪੈਂਦੀਆਂ ਰਾਤਾਂ ਨੂੰ। ਹਾਏ ਚੜ੍ਹਦੀ ਉਮਰੇ ਖੱਟ ਬੈਠੀ, ਕੋਈ ਭਾਂਬੜ ਮੱਚ ਪਦੌੜ ਜਾਵੇ ਇਹਨਾਂ ਗੱਲਾਂ ਤੋਂ ਜੱਕਦੀਆਂ। ਆਈ ਸੁਣ ਰੇ ਜਾਲਿਆ ਸਰਦਾਰਾ ਵੇ, ਤੈਨੂੰ ਵਿਰਲਾ ਥਾਂ ਨੀ ਤੱਕਦੀਆਂ।
ਤੱਕਦੀ ਆ ਆ ਜਿਹੜੀ ਏਗਲਾ ਕਹਿਣਾ ਤੂੰ। ਇਧਰੋਂ ਮੁੰਡਿਆਂ ਨੇ ਤਿਆਰੀ ਖਿੱਚ ਲਈ ਆ ਕਹਿੰਦੇ, ਤੇ ਉਧਰੋਂ ਕਹਿੰਦੇ ਬਾਬਾ ਜੀ ਨੇ ਵੀ ਤਿਆਰੀ ਖਿੱਚ ਲਈ ਆ। ਤੇ ਬੱਦਲ ਵੇਖ ਲਓ ਪਿੱਛੇ ਕਿੰਨਾ ਚੜਿਆ ਆਉਂਦਾ ਵਾ। ਮੈਂ ਨਾ ਤੁਹਾਡਾ ਮਸਾਲਾ ਹੀ ਰਲਣਾ ਕੱਲਾ ਬੱਸ ਦੇ ਉਹਨੇ ਟਾਈਮ ਨੂੰ ਮਹਾਰਾਜ ਨੇ ਆ ਜਾਣਾ, ਕਹਿਣਾ ਵੀ ਆ ਜਾਓ ਤਗੜੇ ਹੈ। ਬਹੁਤ ਹੀ ਮੈਂ ਦੀ ਹੈ ਕੋਨੇ ਤੁਹਾਨੂੰ ਦੁਪਹਿਰ ਦੀ ਰੋਟੀ ਤੱਕ ਜੇ ਲੱਗਣ ਦੇ ਦੇਵੇ ਦੇ ਦੇਵੇ, ਨਹੀਂ ਤੇ ਨਹੀਂ। ਬਾਈ ਸਾਡੇ ਨਾ ਕਾਵਾਂ ਆਖੇ ਢੋਲ ਵੱਜੇ ਕਦੇ ਗੁਰੂਆ, ਉਹ ਵੇਖ ਉਹ ਆਪ ਹੀ ਦੱਸਦਾ ਉਹ।
ਤੇ ਵੀਰ ਉਹ ਵੇਖ ਲੈ, ਤੇਰੇ ਸਾਹਮਣੇ ਆ। ਲੰਘ ਗਿਆ। ਹੋ ਗਈ ਗੱਲ, ਹੋ ਗਈ ਗੱਲ। ਸੂਚਨਾ ਦੇ ਆਧਾਰ ਤੇ ਮਿਲ ਗਿਆ ਬਈ। ਲੈ ਦੱਸ, ਮੌਸ- ਮੌਸਮ ਵਿਭਾਗ ਵੱਲੋਂ ਜਾਣਕਾਰੀ ਆ ਗਈ ਆ ਵੀ ਆਪਣੇ ਤੋਂ ਸਾਈਡ ਸਾਈਡ ਦੀ ਲੰਘ ਜਾਣਾ, ਪਰੇ ਪਰੇ ਦੀ, ਆਪਣੇ ਉੱਤੇ ਨਹੀਂ ਵਰਦਾ। ਠੀਕ ਆ
ਅੱਜ ਬਾਬੇ ਅੱਗੇ ਅਰਦਾਸ ਕਰਦੇ ਨਹੀਂ
ਵੀ ਪਰੇ ਪਰੇ ਦੀ ਲੰਘ ਜਾ, ਉਹਰੇ ਦੀ
ਸਹੁਰੇ ਵਾਲੀ ਭੇਜ ਦੇਣਾ ਜਾਂ ਫਿਰ ਇੱਧਰ ਅੰਮ੍ਰਿਤਸਰ।
ਔਰ ਉਹ ਆਪੇ ਨਹਾਉਂਦੇ ਫਿਰਨ ਗਏ।
ਜਿੰਨਾ ਮੀਂਹ ਆਊ ਉਹਨਾਂ ਆਪਣਾ ਕੰਮ ਲੇਟ ਹੋ ਜਾਣਾ।
ਕੰਮ ਲੇਟ ਹੋਈ ਜਾਣਾ ਵੀਰ ਜੀ, ਉਹਦਾ ਪਤਾ ਹੀ ਹੈ ਤੁਹਾਡਾ ਮਾਲ ਲੜਿਆ ਰਲਿਆ ਪਿਆ ਤੇ ਉਧਰ ਆ ਕੇ ਉੱਪਰ ਨੌਜਵਾਨ ਤੁਰੇ ਜਾਂਦੇ ਆ, ਨੌਜਵਾਨ ਪੀੜ੍ਹੀ, ਨੌਜਵਾਨ ਪੀੜ੍ਹੀ ਮਾੜਾ ਪੈਰ ਵਿੰਗਾ ਧਰਦੀ, ਗੱਲ ਵੱਖਰੀ ਆ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।